USA ਦਾ ਸਰਪੰਚ ਕਿਵੇਂ ਕਰੂਗਾ? ਹਿੰਦੁਸਤਾਨ ਦੀ ਮੰਡੀ ਨੂੰ ਉਹ ਕਹਿੰਦਾ ਖੋਲ੍ਹਣਾ ਚਾਹੀਦਾ। ਹਿੰਦੁਸਤਾਨ 'ਚ ਸਬਸਿਡੀਆਂ ਖਤਮ ਹੋਣੀਆਂ ਚਾਹੀਦੀਆਂ ਨੇ। ਮੰਨਿਆ ਕਿ ਥੋੜ੍ਹੇ ਦਿਨ ਲਈ ਤੁਹਾਨੂੰ, ਥੋੜ੍ਹੇ ਦਿਨ ਤੱਕ ਤੁਹਾਨੂੰ ਚੀਜ਼ਾਂ ਸਸਤੀਆਂ ਮਿਲ ਜਾਣਗੀਆਂ, ਪਰ ਆਉਣ ਵਾਲੇ ਸਮੇਂ 'ਚ ਸਾਡਾ ਪੰਜਾਬ ਦਾ ਕਿਸਾਨ ਬਿਲਕੁਲ ਬਰਬਾਦ ਹੋ ਜਾਊ। ਆਉਣ ਵਾਲਾ ਇੱਕ ਹਫ਼ਤਾ ਸਾਡੇ ਲਈ ਬਹੁਤ ਖਤਰਨਾਕ ਹੈ। ਸਾਡੇ ਦੇਸ਼ ਦੇ ਇੱਕ ਪ੍ਰਤੀਨਿਧੀ ਮੰਡਲ ਅਮਰੀਕਾ ਜਾ ਰਿਹਾ ਹੈ, ਜਿਹੜਾ ਇਸ ਸੌਦੇ ਤੇ ਮੁੱਲ ਭਾਵ ਕਰੂਗਾ। ਜੇ ਉਸ ਦੇ ਵਿੱਚ ਸਾਡੇ ਬੰਦੇ ਪਾਸ ਹੋਏ ਤਾਂ ਸਾਡਾ ਪੰਜਾਬ ਦਾ ਕਿਸਾਨ ਬਚ ਜੂ, ਨਹੀਂ ਇਸ ਬਲੈਕਮੇਲਿੰਗ ਦੇ ਵਿੱਚ ਪੰਜਾਬ ਸਭ ਨਾਲੋਂ ਪਹਿਲਾਂ ਪੀਸਿਆ ਜਾਊ। ਤੁਸੀਂ ਕਹੋਗੇ ਉਹ ਕਿਵੇਂ? ਪੰਜਾਬ ਨੇ ਹੁਣ ਤੱਕ ਇਸ ਦੇ ਵਿਰੁੱਧ ਬਾਈਡਨ ਵੇਲੇ ਵੀ ਜਿਹੜੇ ਧਰਨੇ ਲੱਗੇ ਸੀ, ਉਹ ਇਹੀ ਚੀਜ਼ ਸੀ, ਉਹਦੇ 'ਚ ਜਿੱਤ ਪ੍ਰਾਪਤ ਕੀਤੀ ਸੀ। ਪਰ ਹੁਣ ਡੋਨਲਡ ਟਰੰਪ ਸਾਨੂੰ ਪਾਕਿਸਤਾਨ ਦੇ ਬਰੋਬਰ ਲਿਆ ਕੇ ਖੜਾਉਣਾ ਚਾਹੁੰਦਾ ਹੈ। ਡੋਨਲਡ ਟਰੰਪ ਦਾ ਹੁਣ ਮੁੱਦਾ ਹੀ ਇਹ ਹੈ ਵੀ ਪੰਜਾਬ ਨਹੀਂ, ਪੂਰਾ ਹਿੰਦੁਸਤਾਨ ਵਿਸ਼ਵ ਵਪਾਰ ਲਈ ਖੁੱਲ੍ਹੇ। ਉਹਨੇ ਆਪਦੇ ਸਾਰਿਆਂ ਨਾਲੋਂ ਵੱਡੇ ਟ੍ਰੇਡਿੰਗ ਪਾਰਟਨਰ ਕੈਨੇਡਾ, ਉਹਦੇ ਤੇ ਨਿਸ਼ਾਨਾ ਲਾ ਕੇ ਉਹਨੂੰ ਵੀ ਠੋਕਤਾ ਉਹਨੇ। ਚਾਈਨਾ ਨਾਲ ਉਹਨੇ ਸਮਝੌਤਾ ਕਰ ਲਿਆ ਸੀਗਾ, ਫੇਰ ਮੁੱਕਰ ਗਿਆ, 35% ਤੱਕ ਉਹਦੇ ਤੇ ਟੈਰਿਫ ਲਾਤਾ। ਤੁਸੀਂ ਕਹੋਗੇ ਇਹਨਾਂ ਚੀਜ਼ਾਂ ਨਾਲ ਸਰੋਕਾਰ ਸਾਡਾ ਕੀ? ਸਭ ਨਾਲੋਂ ਪਹਿਲਾ ਸਰੋਕਾਰ ਕਿਸਾਨ ਦਾ ਹੈ। ਕਿਸਾਨ ਬੜੇ ਚਾਅ ਨਾਲ ਸੋਚੂਗਾ ਵੀ ਵੱਡੀਆਂ ਵੱਡੀਆਂ ਕੰਪਨੀਆਂ ਸਾਡੇ ਦੇਸ਼ 'ਚ ਆ ਰਹੀਆਂ ਨੇ, ਵੱਡੇ ਵੱਡੇ ਫਾਰਮ ਖੁੱਲ੍ਹ ਰਹੇ ਨੇ, ਬੜੀ ਖੁਸ਼ੀ ਹੋਊ ਉਹਨੂੰ ਉਸ ਟਾਈਮ। ਪਰ ਲੇਕਿਨ ਸਾਲ ਦਰ ਸਾਲ, 3-4 ਸਾਲਾਂ ਦੇ ਵਿੱਚ ਸਾਰੇ ਬਾਜ਼ਾਰ ਤੇ ਉਹਦਾ ਕਬਜ਼ਾ ਹੋ ਜੂ। ਜਿਹੜੀਆਂ ਜ਼ਮੀਨਾਂ ਅੱਜ ਚੰਡੀਗੜ੍ਹ ਦੇ ਆਲੇ ਦੁਆਲੇ ਕਿਵੇਂ ਵਿਕੀਆਂ ਨੇ, ਉਸੇ ਤਰ੍ਹਾਂ ਹੀ ਪੰਜਾਬ 'ਚ ਵੱਡਿਆਂ ਵੱਡਿਆਂ ਫਾਰਮਾਂ ਨੂੰ ਦੇਖੋਗੇ ਤੁਸੀਂ, ਜੇ ਇਹਦੀ ਟਰੰਪ ਦੀ ਬਲੈਕਮੇਲਿੰਗ ਨਾਲ ਸਾਡੇ ਦੇਸ਼ ਦੇ ਲੀਡਰ ਨੇ ਸਖਤੀ ਨਾਲ ਨਾ ਨਿਪਟੇ। ਇਕੱਲੇ ਭਾਰਤ ਨਾਲ ਨਹੀਂ ਹੋ ਰਿਹਾ, ਇਹ ਸਾਰਿਆਂ ਦੇਸ਼ਾਂ ਨਾਲ ਹੋ ਰਿਹਾ। ਜਿੰਨੇ ਦੇਸ਼ਾਂ ਦੇ ਵਿੱਚ ਉਹਨੇ ਸਮਝੌਤੇ ਕਰ ਲਏ, ਉਹਨਾਂ 'ਚ ਆਉਣ ਵਾਲੇ ਸਮੇਂ 'ਚ ਪੂਰੇ ਵਿਸ਼ਵ ਦੀਆਂ ਮੰਡੀਆਂ, ਉਹਨਾਂ 'ਚੋਂ ਕਮਾਉਣ ਵਾਲੇ ਬਿਲ ਗੇਟਸ ਵਰਗੇ ਆਪਦੇ ਸੌਦੇ ਆਪਦੇ ਮੁਫਾਦਾਂ ਲਈ ਵੇਚਣਗੇ, ਮੁਫਾਦਾਂ ਲਈ ਉਹ ਵਿਜਵਾਉਣਗੇ, ਮੁਫਾਦਾਂ ਲਈ ਉਹ ਖਰੀਦਣਗੇ। ਕੀ ਜ਼ਮੀਨਾਂ ਦੇ ਰੇਟ ਹੋਣਗੇ, ਕੀ ਫਸਲ ਦੇ ਰੇਟ ਹੋਣਗੇ, ਇਹ ਵਿਸ਼ਵ ਵਪਾਰ ਸੰਗਠਨ ਤੈਅ ਕਰੂ, ਜਿਹਨੂੰ ਤੁਸੀਂ ਧਰਨਾ ਲਾ ਕੇ ਰੋਕ ਨਹੀਂ ਸਕਦੇ। ਅੱਜ ਪੰਜਾਬ ਚੁੱਪ ਹੈ, ਇਸ ਚੀਜ਼ ਦਾ ਕਿਸੇ ਨੂੰ ਪਤਾ ਹੀ ਨਹੀਂ। ਪਤਾ ਕਿਵੇਂ ਲੱਗੂਗਾ? ਕਿਉਂਕਿ ਅਸੀਂ ਵਰਲਡ ਵਾਈਡ ਆਪਣੇ ਬੱਚਿਆਂ ਨੂੰ ਟ੍ਰੇਨਡ ਹੀ ਨਹੀਂ ਕੀਤਾ। ਅਸੀਂ ਵਰਲਡ ਵਾਈਡ ਚੀਜ਼ਾਂ 'ਚ ਆਪਣੇ ਬੱਚਿਆਂ ਨੂੰ ਜਾਣ ਹੀ ਨਹੀਂ ਦਿੱਤਾ। ਅਸੀਂ ਤਾਂ ਗਾਣਿਆਂ 'ਚ ਪੰਜਾਬੀ ਬੱਚਿਆਂ ਨੂੰ ਇਹ ਕਿਹਾ ਵੀ ਤੂੰ ਤਾਂ ਘੈਂਟ ਬਹੁਤ ਹੈ। ਉਹਨੂੰ ਸਮਝ ਵਾਲੀਆਂ ਗੱਲਾਂ ਉਹਦੇ ਅੰਦਰ ਜਾਣ ਹੀ ਨਹੀਂ ਦਿੱਤੀਆਂ ਵੀ ਤੂੰ ਪੂਰੇ ਵਿਸ਼ਵ ਨਾਲ ਲੜਾਈ ਕਿਵੇਂ ਕਰਨੀ ਹੈ। ਹੁਣ ਪੰਜਾਬ ਉਹ ਪੰਜਾਬ ਨਹੀਂ, ਹਿੰਦੁਸਤਾਨ ਉਹ ਹਿੰਦੁਸਤਾਨ ਨਹੀਂ। ਜਿਹੜਾ ਲੜਾਈ ਵਾਲਾ ਕੰਮ ਹੈ, ਇਹ ਹੁਣ ਗੋਲੀਆਂ ਬੰਦੂਕਾਂ ਨਾਲ ਨਹੀਂ ਹੋਣ ਵਾਲਾ, ਇਹ ਹੁਣ ਹੋਣ ਵਾਲਾ ਹੈ ਟੈਰਿਫ ਨਾਲ। ਅਗਲੇ ਕੋਲੇ ਹਥਿਆਰ ਹੈ, ਜਿਹੜਾ ਸਾਡੀ ਦੁਨੀਆ ਦਾ ਸਰਪੰਚ ਬਣਿਆ ਫਿਰਦਾ ਡੋਨਲਡ ਟਰੰਪ, ਉਹ ਹਥਿਆਰ ਨਾਲ ਉਹ ਸਾਰਿਆਂ ਦੇਸ਼ਾਂ ਤੇ ਤਾਨਾਸ਼ਾਹੀ ਕਰ ਰਿਹਾ ਹੈ। ਦੁਨੀਆ ਹੈਰਾਨ ਹੈ, ਡੀਪ ਸਟੇਟ ਟਰੰਪ ਦੀ ਖੁਦ ਹੈਰਾਨ ਹੈ ਵੀ ਇਹਦੇ ਨਾਲ ਸਾਡਾ ਅਕਸ ਕਿੰਨਾ ਖਰਾਬ ਹੋਊਗਾ, ਪਰ ਉਹ ਕਰ ਕੁਛ ਨਹੀਂ ਸਕਦੇ। ਜਿਹੜੀਆਂ ਨੀਤੀਆਂ ਟਰੰਪ ਲਾ ਰਿਹਾ ਨਾ, ਉਹਦੇ ਨਾਲ ਕੱਲਾ ਕੱਲਾ ਆਦਮੀ ਪ੍ਰਭਾਵਿਤ ਹੋਊਗਾ। ਉਹਦਾ ਖੁਦ ਦਾ ਸਾਥੀ ਜਿਹੜਾ ਉਹ ਕਾਰਾਂ ਬਣਾਉਂਦਾ ਹੁੰਦਾ ਸੀ, ਜਿਹਨੇ ਸੈਟੇਲਾਈਟ ਤੇ ਜਾਣ ਵਾਲਾ ਇੱਕ ਉਹ ਬਣਾਇਆ ਸੀਗਾ ਸਿਸਟਮ, ਉਹ ਵੀ ਉਹਦਾ ਸਾਥ ਛੱਡ ਗਿਆ, ਉਹ ਵੀ ਉਹਦੇ ਵਿਰੁੱਧ ਪਾਰਟੀ ਬਣਾਉਣ ਲੱਗ ਗਿਆ। ਇੰਨੀ ਦੂਰ 4000 5000 ਕਿਲੋਮੀਟਰ ਬੈਠੇ ਦਾ ਟਰੰਪ ਦਾ ਅਸਰ ਸਾਡੇ ਤੇ ਹੋਣਾ, ਇਹ ਸਾਨੂੰ ਅਜੇ ਪਤਾ ਹੀ ਨਹੀਂ। ਅਸੀਂ ਸੋਚਦੇ ਹਾਂ ਵੀ ਇਹ ਤਾਂ ਚੀਜ਼ਾਂ ਸਰਕਾਰਾਂ ਕਰਦੀਆਂ ਨੇ, ਵੀ ਸਰਕਾਰ ਦਾ ਸੈਂਟਰ ਚੋਂ ਜਾਣਾ ਹੈ ਵਫਦ, ਅਮਰੀਕਾ ਨਾਲ ਗੱਲ ਕਰਕੇ ਮੁੜ ਆਉਣਾ। ਕੋਈ ਪਤਾ ਨਹੀਂ ਆਉਣ ਵਾਲੇ ਹਫ਼ਤੇ ਦੇ ਵਿੱਚ ਸਾਡੇ ਪੰਜਾਬ 'ਚ ਸਾਰਿਆਂ ਨਾਲੋਂ ਪਹਿਲਾਂ ਗਾਜ ਡਿੱਗਣੀ ਹੈ, ਜੇ ਓਪਨ ਹੋ ਗਿਆ ਇੰਡੀਆ।
ਇਹ ਤੋਹਫਾ ਦੇ ਰਿਹਾ ਸਾਨੂੰ ਅਮਰੀਕਾ ਵੀ ਇਹਨੂੰ ਕਬੂਲ ਕਰੋ। ਅਜੇ ਸਰਕਾਰ ਅੜੀ ਵੀ ਹੈ, ਅਜੇ ਇੱਕ ਹਫ਼ਤਾ ਪਿਆ ਇਹਦੇ ਵਿੱਚ, ਕਿਉਂਕਿ ਉਹਨੇ ਮੁੱਲ ਤੇ ਟੈਰਿਫ ਤੇ ਇੱਕ ਹਫ਼ਤੇ ਦੇ ਦਿੱਤੀ ਹੈ। ਜੇ ਟੈਰਿਫ ਲਾਗੂ ਹੁੰਦਾ ਹੈ, ਕਈ ਦੇਸ਼ਾਂ ਤੇ ਤਾਂ ਉਹਨਾਂ ਨੇ 35-35% ਟੈਰਿਫ ਲਾਤਾ। ਭਾਰਤ ਤੇ ਅਮਰੀਕਾ 'ਚ ਜਿਹੜੀ ਗੱਲਬਾਤ ਚੱਲ ਰਹੀ ਹੈ, ਉਹ ਇੱਕ ਹਫ਼ਤੇ ਦੇ ਵਿੱਚ ਵਿੱਚ ਕਿਸੇ ਨਤੀਜੇ ਤੇ ਪਹੁੰਚ ਜਾਣੀ ਹੈ, ਜਿਹਦਾ ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਹੁਣ ਅਮਰੀਕਾ ਚਾਹੁੰਦਾ ਹੈ ਵੀ ਜਿੰਨਾ ਦੁੱਧ ਤੋਂ ਬਣਿਆ ਹੋਇਆ ਸਮਾਨ ਹੈ, ਉਹ ਇੰਡੀਆ 'ਚ ਸਾਡਾ ਵਿਕੇ। ਅੱਜ ਤੁਹਾਨੂੰ ਪੰਜਾਬ ਦਾ ਦੁੱਧ, ਪੰਜਾਬ ਦਾ ਸਾਰਾ ਕੁਝ ਮਿਲੀ ਜਾਂਦਾ ਹੈ। ਇਹ ਨਹੀਂ ਪਤਾ ਅਗਲੇ ਮਹੀਨੇ ਤੋਂ ਤੁਹਾਡੇ ਘਰੇ USA made ਦੁੱਧ ਵੀ ਆਉਣ ਲੱਗ ਜੇ, ਜਿਹੜਾ 6-6 ਮਹੀਨੇ ਖਰਾਬ ਨਹੀਂ ਹੁੰਦਾ। ਇਹ ਨਹੀਂ ਪਤਾ ਖਾਣੇ ਦਾਣੇ ਵਾਲੀਆਂ ਕਿੰਨੀਆਂ ਚੀਜ਼ਾਂ ਪੰਜਾਬ 'ਚ ਤੁਹਾਡੇ ਘਰਾਂ 'ਚ ਆਉਣ ਲੱਗ ਜਾਣ, ਹਿੰਦੁਸਤਾਨ 'ਚ ਆਉਣ ਲੱਗ ਜਾਣ, ਤੇ ਤੁਸੀਂ ਸੋਚੋ ਵੀ ਬੜਾ ਵਧੀਆ, ਇਹ ਤਾਂ ਦੇਸ਼ ਸਾਡਾ ਖੁਸ਼ਹਾਲ ਹੋ ਗਿਆ। ਉਹ ਕੁਝ ਦਿਨਾਂ ਲਈ ਖੁਸ਼ਹਾਲ ਰਹੂਗਾ। ਆਉਣ ਵਾਲੇ ਸਮੇਂ 'ਚ ਰੇਟ ਉਹਨਾਂ ਦੇ ਉੱਪਰ ਕਿਵੇਂ ਜਾਣਗੇ, ਥੱਲੇ ਕਿਵੇਂ ਹੋਣਗੇ, ਇਹ ਉਹਨਾਂ ਨੂੰ ਪਤਾ ਹੈ। ਜਿਹੜੇ ਪ੍ਰੋਡਕਟ ਉਹ ਵੇਚਣੇ ਚਾਹੁੰਦਾ, ਉਹਦੇ 'ਚ ਸੋਆਬੀਨ, ਉਹਦੇ 'ਚ ਮੱਕਾ, ਜਿਹੜਾ ਅੱਜ ਤੁਹਾਡੀ ਮੱਕੀ ਰੁਲਦੀ ਹੈ ਨਾ ਮੰਡੀਆਂ 'ਚ, ਮਸਾਂ ਵਿਕਦੀ ਹੈ। ਜੇ ਅਮਰੀਕਾ ਤੋਂ ਆ ਕੇ ਸੋਆਬੀਨ ਤੇ ਮੱਕੀ ਡਿੱਗਣ ਲੱਗ ਗਈ, ਫਿਰ ਕਿਵੇਂ ਵੇਚਾਂਗੇ ਅਸੀਂ? ਅਸੀਂ ਅੱਜ ਆਪਦੀ ਮੱਕੀ ਕਿੰਨੀ ਔਖੀ ਵੇਚਦੇ ਹਾਂ, ਪਰ ਜੇ ਅਮਰੀਕਾ ਤੋਂ ਸਮੁੰਦਰੀ ਜਹਾਜ਼ਾਂ 'ਚ ਪ੍ਰੋਸੈਸ ਹੋ ਕੇ ਹਜ਼ਾਰਾਂ ਕਰੋੜ ਟਨ ਮੱਕੀ ਆਉਣ ਲੱਗ ਗਈ, ਫਿਰ ਕਿਵੇਂ ਵੇਚਣਗੇ ਸਾਡੇ ਕਿਸਾਨ? ਅੱਗੇ ਸੁਣ ਲਓ। ਪੋਲਟਰੀ ਫਾਰਮ ਨੂੰ ਜਿੰਨੀ ਫੀਡ ਜਾਂਦੀ ਹੈ, ਡੰਗਰਾਂ ਨੂੰ ਜਿੰਨੀ ਫੀਡ ਜਾਂਦੀ ਹੈ, ਅਰਬਾਂ ਡਾਲਰ ਦੀ ਇੰਡਸਟਰੀ ਤਿਆਰ ਬੈਠੀ ਹੈ ਹਿੰਦੁਸਤਾਨ 'ਚ ਡੰਪ ਕਰਨ ਨੂੰ। ਸਾਡੀ ਫੀਡ ਇੰਡਸਟਰੀ ਕਿੱਥੇ ਜਾਊ? ਮੁਰਗੀਆਂ ਨੂੰ ਪਾਉਣ ਵਾਲਾ ਦਾਣਾ ਤੱਕ, ਜਿਹੜਾ ਉਧਰਲਾ ਰਾਅ ਮਟੀਰੀਅਲ ਹੈ, ਅਸਲ ਪਤਾ ਕੀ ਹੈ, ਉਹ ਰਾਅ ਮਟੀਰੀਅਲ ਸਿੱਟਣਾ ਚਾਹੁੰਦਾ, ਜਿਹੜੇ ਮਟੀਰੀਅਲ ਨੂੰ ਉਹ ਆਪਦੇ ਦੇਸ਼ 'ਚ ਵੇਚ ਨਹੀਂ ਸਕਦਾ, ਆਪਦੇ ਦੇਸ਼ 'ਚ ਉਹ ਬਿਮਾਰੀਆਂ ਫੈਲਾਉਂਦਾ ਹੈ। ਪਲਾਸਟਿਕ ਦਾਣਾ ਹੈ, ਇੱਥੇ ਚੁਗਦੀਆਂ ਫਿਰਦੀਆਂ ਹੁੰਦੀਆਂ ਨੇ ਨਾ ਬੀਬੀਆਂ ਸੜਕਾਂ ਤੇ ਕਾਗਜ਼, ਬੋਤਲ, ਉਧਰੋਂ ਉਹ ਮੁਫਤ ਸਿੱਟਦੇ ਨੇ। ਹੁਣ ਕਿਸੇ ਦੇਸ਼ਾਂ 'ਚ, ਘਾਨਾ ਵਰਗਿਆਂ 'ਚ, ਦੱਖਣੀ ਅਫਰੀਕਾ ਵਾਲਿਆਂ ਦੇ।